ਦੋਸਤੋ, ਜੰਮੂ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਸ਼ਿਕਾਰਗੜ੍ਹ, ਜਿੱਥੇ ਇੰਦਰਾ ਗਾਂਧੀ ਅਕਸਰ ਹੀ ਛੁੱਟੀਆਂ ਮਨਾਉਣ ਜਾਇਆ ਕਰਦੀ ਸੀ। ਇੱਕ ਦਿਨ ਉੱਥੇ ਇੱਕ ਚਟਾਨ ਤੇ ਬੈਠੀ ਇੰਦਰਾ ਗਾਂਧੀ ਇੱਕ ਕਿਤਾਬ ਪੜ੍ਹ ਰਹੀ ਸੀ, ਤਾਂ ਉਸ ਵਕਤ ਘੋੜੀ ਤੇ ਬੈਠਾ ਇੱਕ ਸ਼ਖਸ ਉਸ ਦੇ ਕੋਲੋਂ ਲੰਘਦਾ ਹੈ। ਇਸ ਸ਼ਖਸ ਨੇ ਚਿੱਟੇ ਕੱਪੜੇ ਪਾਏ ਹੋਏ ਸਨ। ਥੋੜ੍ਹੀ ਦੂਰ ਜਾ ਕੇ ਉਹ ਇੰਦਰਾ ਗਾਂਧੀ ਦੇ ਬਾਡੀਗਾਰਡ ਨੂੰ ਪੁੱਛਦਾ ਕਿ ਕੀ ਇਹ ਇੰਦਰਾ ਗਾਂਧੀ ਬੈਠੀ ਹੈ? ਕੀ ਮੈਂ ਇਸ ਨੂੰ ਮਿਲ ਸਕਦਾ ਹਾਂ? ਪਰ ਉਹ ਬਾਡੀਗਾਰਡ ਇਸ ਦੀ ਇਜਾਜ਼ਤ ਨਹੀਂ ਦਿੰਦਾ। ਜਦੋਂ ਇੰਦਰਾ ਦੀ ਨਜ਼ਰ ਉਸ ਚਿੱਟੇ ਕੱਪੜਿਆਂ ਵਾਲੇ ਤੇ ਪੈਂਦੀ ਹੈ, ਤਾਂ ਉਹ ਆਪ ਉੱਠ ਕੇ ਉਸ ਬੰਦੇ ਨੂੰ ਮਿਲਣ ਪਹੁੰਚ ਜਾਂਦੀ। ਗੱਲਬਾਤ ਦੌਰਾਨ ਇਹ ਸ਼ਖਸ ਦੱਸਦਾ ਹੈ ਕਿ ਮੈਂ ਇੱਕ ਯੋਗ ਗੁਰੂ ਹਾਂ ਅਤੇ ਕੁੜੀਆਂ ਨੂੰ ਯੋਗ ਸਿਖਾਉਂਦਾ ਹਾਂ। ਇਹ ਸਾਰੀ ਘਟਨਾ ਹੋਈ ਸੀ ਸਾਲ 1957 ਵਿੱਚ, ਪਰ ਹੁਣ ਜਾਵਾਂਗੇ ਸਾਲ 1971 ਵਿੱਚ, ਜਦੋਂ ਭਾਰਤ ਵਿੱਚ ਆਮ ਇਲੈਕਸ਼ਨ ਹੋਏ ਤੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ। ਪਰ ਨਤੀਜੇ ਵਾਲੇ ਦਿਨ ਹੀ ਇਹ ਯੋਗ ਗੁਰੂ ਮੀਡੀਆ ਨੂੰ ਕੈਬਨਿਟ ਮੰਤਰੀਆਂ ਦੀ ਇੱਕ ਲਿਸਟ ਦਿੰਦਾ ਹੈ ਕਿ ਇਸ ਵਾਰ ਭਾਰਤ ਵਿੱਚ ਆਹ ਆਹ ਮੰਤਰੀ ਬਣਨਗੇ। ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਕੁਝ ਦਿਨਾਂ ਬਾਅਦ ਸਰਕਾਰ ਵੱਲੋਂ ਕੈਬਨਿਟ ਮੰਤਰੀ ਚੁਣੇ ਜਾਂਦੇ ਹਨ, ਤਾਂ ਇਹ ਉਹੀ ਹੂਬਹੂ ਹੁੰਦੇ ਹਨ ਜਿਹੜੇ ਯੋਗ ਗੁਰੂ ਨੇ ਪਹਿਲਾਂ ਹੀ ਮੀਡੀਆ ਨੂੰ ਦੱਸ ਦਿੱਤੇ ਸਨ। ਮਤਲਬ ਕਿ ਇੰਨਾ ਵੱਡਾ ਰੁਤਬਾ ਸੀ ਉਸ ਯੋਗ ਗੁਰੂ ਦਾ, ਜੋ ਭਾਰਤ ਦੇ ਮੰਤਰੀਆਂ ਦੀ ਚੋਣ ਕਰਦਾ ਸੀ। ਇੰਦਰਾ ਗਾਂਧੀ ਦੇ ਰਾਜ ਵਿੱਚ ਇਸ ਸਾਧ ਦੀ ਤੂਤੀ ਬੋਲਦੀ ਹੀ ਨਹੀਂ ਸੀ, ਬਲਕਿ ਗਰਜਦੀ ਹੁੰਦੀ ਸੀ। ਇੱਕ ਹਿਸਾਬ ਨਾਲ ਪੂਰੇ ਭਾਰਤ ਨੂੰ ਹੀ ਇਹ ਯੋਗ ਗੁਰੂ ਸਾਧ ਚਲਾਉਂਦਾ ਸੀ। ਵੱਡੇ ਵੱਡੇ ਅਫਸਰਾਂ ਤੋਂ ਲੈ ਕੇ ਕੇਂਦਰੀ ਮੰਤਰੀਆਂ ਤੱਕ ਸਾਰੇ ਇਸ ਯੋਗ ਗੁਰੂ ਅੱਗੇ ਪੂਛ ਹਿਲਾਉਂਦੇ ਫਿਰਦੇ ਸਨ। ਸੋ ਆਓ ਦੋਸਤੋ, ਸਵਾਗਤ ਹੈ ਤੁਹਾਡਾ Brief punjab channel ਵਿੱਚ। ਅੱਜ ਸੁਣਾਵਾਂਗੇ ਤੁਹਾਨੂੰ ਇੰਦਰਾ ਗਾਂਧੀ ਦੇ ਯੋਗ ਗੁਰੂ ਧੀਰੇਂਦਰ ਸ਼ਾਸਤਰੀ ਦੀ ਕਹਾਣੀ, ਜਿਸ ਕਰਕੇ ਇੰਦਰਾ ਗਾਂਧੀ ਬਦਨਾਮ ਹੋਈ। ਇਹ ਇਕਲੌਤਾ ਉਹ ਸ਼ਖਸ ਸੀ ਜੋ ਇਕੱਲਾ ਕਈ ਕਈ ਘੰਟੇ ਇੰਦਰਾ ਗਾਂਧੀ ਦੇ ਕਮਰੇ ਵਿੱਚ ਰਹਿ ਸਕਦਾ ਸੀ। ਕਿਹਾ ਜਾਂਦਾ ਹੈ ਕਿ ਜਿਸ ਹਵਾਈ ਜਹਾਜ਼ ਵਿੱਚ ਸੰਜੇ ਗਾਂਧੀ ਦੀ ਮੌਤ ਹੋਈ, ਉਹ ਜਹਾਜ਼ ਵੀ ਇਸੇ ਸਾਧ ਧੀਰੇਂਦਰ ਸ਼ਾਸਤਰੀ ਦਾ ਹੀ ਸੀ। ਅਜਿਹੇ ਕਈ ਜਹਾਜ਼, ਕਈ ਸੌ ਮਹਿੰਗੀਆਂ ਕਾਰਾਂ ਦਾ ਧੀਰੇਂਦਰ ਸ਼ਾਸਤਰੀ ਮਾਲਕ ਸੀ, ਜੋ ਉਸ ਨੂੰ ਲੋਕਾਂ ਵੱਲੋਂ ਜਾਂ ਫਿਰ ਇੰਦਰਾ ਗਾਂਧੀ ਵੱਲੋਂ ਗਿਫਟ ਵਿੱਚ ਮਿਲੇ ਸਨ। ਇਹਨਾਂ ਦੀ ਕੋਈ ਵੀ ਕਸਟਮ ਡਿਊਟੀ ਜਾਂ ਫਿਰ ਟੈਕਸ ਨਹੀਂ ਸੀ ਲੱਗਦਾ। ਦਿੱਲੀ ਦੇ ਪੌਸ਼ ਇਲਾਕੇ ਵਿੱਚ ਉਸ ਦੀ ਇੱਕ ਆਲੀਸ਼ਾਨ ਕੋਠੀ ਸੀ, ਜਿੱਥੇ ਵੱਡੇ ਵੱਡੇ ਮੰਤਰੀ ਲੀਡਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਵੱਡੇ ਵੱਡੇ ਬਿਜ਼ਨਸਮੈਨ ਅਤੇ ਬਾਲੀਵੁੱਡ ਦੇ ਵੱਡੇ ਐਕਟਰਾਂ ਨੂੰ ਤਾਂ ਉਸ ਸਾਧ ਦੇ ਦਰਸ਼ਨਾਂ ਦਾ ਸੁਭਾਗ ਹੀ ਬੜੀ ਮੁਸ਼ਕਲ ਨਾਲ ਮਿਲਦਾ ਸੀ। ਸਾਰਾ ਭਾਰਤ ਹੀ ਉਸ ਵਕਤ ਇਹ ਗੱਲ ਜਾਣਦਾ ਸੀ ਕਿ ਜਿਸ ਚੀਜ਼ ਨੂੰ ਇੱਕ ਵਾਰ ਧੀਰੇਂਦਰ ਸ਼ਾਸਤਰੀ ਨੇ ਹਾਂ ਕਰ ਦਿੱਤੀ, ਫਿਰ ਉਹ ਖੁਦ ਇੰਦਰਾ ਗਾਂਧੀ ਵੀ ਉਸ ਨੂੰ ਨਾ ਨਹੀਂ ਕਹਿ ਸਕਦੀ। ਧੀਰੇਂਦਰ ਬ੍ਰਹਮਚਾਰੀ ਦਾ ਅਸਲੀ ਤਾਕਤ ਦਾ ਅਹਿਸਾਸ ਦੁਨੀਆ ਨੂੰ ਸਾਲ 1977 ਦੇ ਦੌਰਾਨ ਹੋਇਆ, ਜਦੋਂ ਐਮਰਜੈਂਸੀ ਦੀ ਜਾਂਚ ਲਈ ਬਣੇ ਕਮਿਸ਼ਨ ਵੱਲੋਂ ਇਸ ਬ੍ਰਹਮਚਾਰੀ ਦੇ ਕਈ ਵੱਡੇ ਵੱਡੇ ਖੁਲਾਸੇ ਕੀਤੇ ਗਏ। ਬ੍ਰਹਮਚਾਰੀ ਦੇ ਚੱਲਦੇ ਸਿੱਕੇ ਦੀ ਕਹਾਣੀ ਬਿਲਕੁਲ ਇੰਦਰਾ ਗਾਂਧੀ ਦੀ ਚੜ੍ਹਤ ਦੇ ਨਾਲ ਨਾਲ ਹੀ ਚੱਲੀ, ਕਿਉਂਕਿ 1960 ਦੇ ਦਹਾਕੇ ਵਿੱਚ ਧੀਰੇਂਦਰ ਬ੍ਰਹਮਚਾਰੀ ਡਿਫੈਂਸ ਕਲੋਨੀ ਵਿੱਚ ਇੱਕ ਕਿਰਾਏ ਦੇ ਛੋਟੇ ਜਿਹੇ ਮਕਾਨ ਵਿੱਚ ਘਰ ਤੋਂ ਹੀ ਆਪਣਾ ਇੱਕ ਨਿੱਕਾ ਜਿਹਾ ਯੋਗ ਕੇਂਦਰ ਚਲਾਉਂਦਾ ਹੁੰਦਾ ਸੀ। ਪਰ ਜਦੋਂ 1969 ਵਿੱਚ ਇੰਦਰਾ ਗਾਂਧੀ ਕਾਂਗਰਸ ਦੀ ਪ੍ਰਧਾਨ ਬਣੀ, ਤਾਂ ਉਦੋਂ ਹੀ ਧੀਰੇਂਦਰ ਸ਼ਾਸਤਰੀ ਨੂੰ 2 ਕਿੱਲਿਆਂ ਦਾ ਦਿੱਲੀ ਦੇ ਪੌਸ਼ ਇਲਾਕੇ ਵਿੱਚ ਸਿਰਫ 50,000 ਰੁਪਏ ਦੇ ਕੇ ਸਰਕਾਰ ਵੱਲੋਂ ਇੱਕ ਵੱਡਾ ਪਲਾਟ ਦੇ ਦਿੱਤਾ ਗਿਆ, ਜਦਕਿ ਉਸ ਦੇ ਆਸ-ਪਾਸ ਦੇ ਇਲਾਕੇ ਦੀ ਫੁੱਟਾਂ ਦੇ ਵਿੱਚ ਹੀ ਕਰੋੜਾਂ ਰੁਪਏ ਵਿੱਚ ਕੀਮਤ ਸੀ। ਇਸ ਤੋਂ ਕੁਝ ਸਮੇਂ ਬਾਅਦ ਹੀ ਇੰਦਰਾ ਗਾਂਧੀ ਵੱਲੋਂ ਇੱਕ ਹੋਰ 3 ਕਿੱਲਿਆਂ ਦਾ ਫਾਰਮ ਹਾਊਸ ਦਿੱਲੀ ਵਿੱਚ ਬ੍ਰਹਮਚਾਰੀ ਨੂੰ ਤੋਹਫੇ ਦੇ ਰੂਪ ਵਿੱਚ ਦਿੱਤਾ ਗਿਆ। ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਹੁੰਦਿਆਂ ਹੀ ਬ੍ਰਹਮਚਾਰੀ ਕਈ-ਕਈ ਵੱਡੇ-ਵੱਡੇ ਮੰਤਰੀਆਂ ਨੂੰ ਡਿਸਮਿਸ ਕਰਕੇ ਘਰ ਨੂੰ ਤੋਰ ਦਿੰਦਾ ਹੁੰਦਾ ਸੀ। ਪਰ ਜਦੋਂ ਤਾਕਤ ਇੰਦਰਾ ਗਾਂਧੀ ਦੇ ਹੱਥ ਵਿੱਚ ਸਾਰੀ ਆਈ, ਤਾਂ ਉਸ ਵਕਤ ਧੀਰੇਂਦਰ ਸ਼ਾਸਤਰੀ ਨੇ ਇੰਦਰ ਕੁਮਾਰ ਗੁਜਰਾਲ ਵਰਗੇ ਵੱਡੇ ਲੀਡਰਾਂ ਨੂੰ ਵੀ ਨਹੀਂ ਬਖਸ਼ਿਆ। ਏਡਾ ਵੱਡਾ ਰੁਤਬਾ ਸੀ ਇਸ ਸਾਧ ਦਾ। ਧੀਰੇਂਦਰ ਬ੍ਰਹਮਚਾਰੀ ਵੱਲੋਂ ਹਰੇਕ ਵਿਭਾਗ ਦੇ ਮੰਤਰੀਆਂ ਕੋਲੋਂ ਆਪਣੇ ਆਸ਼ਰਮਾਂ ਵਾਸਤੇ, ਆਪਦੇ ਨਿੱਜੀ ਖਰਚਿਆਂ ਵਾਸਤੇ ਮੁਫਤ ਵਿੱਚ ਜ਼ਮੀਨਾਂ, ਮੁਫਤ ਵਿੱਚ ਗ੍ਰਾਂਟਾਂ ਅਤੇ ਸਾਲਾਨਾ ਖਰਚਾ ਮੰਗਿਆ ਜਾਂਦਾ ਸੀ। ਜੇਕਰ ਕੋਈ ਮੰਤਰੀ ਆਨਾਕਾਨੀ ਕਰਦਾ, ਤਾਂ ਉਸ ਨੂੰ ਰਾਤੋਂ ਰਾਤ ਹੀ ਡਿਸਮਿਸ ਕਰ ਦਿੱਤਾ ਜਾਂਦਾ। ਇੰਦਰ ਕੁਮਾਰ ਗੁਜਰਾਲ ਨਾਲ ਵੀ ਇਹੀ ਹੋਇਆ। ਉਸ ਨੇ ਬ੍ਰਹਮਚਾਰੀ ਨੂੰ ਸਰਕਾਰੀ ਜ਼ਮੀਨ ਦੇਣ ਤੋਂ ਨਾਂਹ ਕਰ ਦਿੱਤੀ, ਤਾਂ ਉਹ ਅਗਲੇ ਦਿਨ ਹੀ ਡਿਸਮਿਸ ਹੋ ਗਿਆ। ਇਹ ਬ੍ਰਹਮਚਾਰੀ ਇੰਦਰ ਕੁਮਾਰ ਗੁਜਰਾਲ ਦੇ ਦਫ਼ਤਰ ਵਿੱਚ ਆ ਕੇ ਉਸ ਨੂੰ ਧਮਕੀ ਦੇ ਕੇ ਗਿਆ ਸੀ ਕਿ ਕੱਲ੍ਹ ਨੂੰ ਤੂੰ ਇੱਥੇ ਦਿਸੇਂਗਾ ਨਹੀਂ। ਇਸ ਧੀਰੇਂਦਰ ਸ਼ਾਸਤਰੀ ਦੇ ਕਿੱਸੇ ਇੱਥੇ ਹੀ ਖਤਮ ਨਹੀਂ ਹੁੰਦੇ। ਇਸ ਕੋਲ ਕਈ ਆਪਣੇ ਪਰਸਨਲ ਜਹਾਜ਼ ਸਨ, ਜੋ ਇਸ ਨੂੰ ਗਿਫਟ ਵਿੱਚ ਮਿਲੇ ਸਨ। ਖੁਦ ਇੰਦਰਾ ਗਾਂਧੀ ਵੀ ਇਲੈਕਸ਼ਨਾਂ ਵਿੱਚ ਰੈਲੀਆਂ ਕਰਨ ਵਾਸਤੇ ਇਸ ਦੇ ਜਹਾਜ਼ਾਂ ਨੂੰ ਵਰਤਿਆ ਕਰਦੀ ਸੀ। ਇਹ ਸਾਰੇ ਜਹਾਜ਼ ਦਿੱਲੀ ਦੇ ਸਫਦਰਜੰਗ ਸਰਕਾਰੀ ਏਅਰਪੋਰਟ ਤੋਂ ਉੱਡਦੇ ਸਨ, ਜਿਸ ਨੂੰ ਬ੍ਰਹਮਚਾਰੀ ਜਦੋਂ ਮਰਜ਼ੀ ਚਾਹੇ ਬਿਨਾਂ ਕਿਸੇ ਰੋਕ ਟੋਕ ਦੇ ਵਰਤਦਾ ਹੁੰਦਾ ਸੀ। ਇਕੱਲੀ ਦਿੱਲੀ ਵਿੱਚ ਨਹੀਂ, ਭਾਰਤ ਦੇ ਵੱਡੇ ਵੱਡੇ ਸ਼ਹਿਰ ਜਿਵੇਂ ਜੰਮੂ ਆਦਿ ਵਿੱਚ ਵੀ ਇਸ ਸ਼ਾਸਤਰੀ ਨੇ ਆਪਣੇ ਨਿੱਜੀ ਹੈਲੀਪੈਡ ਤੇ ਨਿੱਜੀ ਹਵਾਈ ਪੱਟੀਆਂ ਬਣਾਈਆਂ ਹੋਈਆਂ ਸਨ, ਜੋ ਕਿ ਇੰਦਰਾ ਗਾਂਧੀ ਨੇ ਇਸ ਨੂੰ ਸਰਕਾਰੀ ਕੋਟੇ ਵਿੱਚੋਂ ਬਣਾ ਕੇ ਦਿੱਤੀਆਂ ਸਨ। ਜੰਮੂ ਦਾ ਇਸ ਬ੍ਰਹਮਚਾਰੀ ਦਾ ਏਅਰਪੋਰਟ ਪਾਕਿਸਤਾਨ ਦੀ ਹੱਦ ਦੇ ਬਿਲਕੁਲ ਕੋਲ ਸੀ, ਜੋ ਭਾਰਤੀ ਸੁਰੱਖਿਆ ਨਿਯਮਾਂ ਨੂੰ ਤਾਕ ਤੇ ਰੱਖ ਕੇ ਬਣਾਇਆ ਗਿਆ ਸੀ। ਇਸ ਬ੍ਰਹਮਚਾਰੀ ਨੂੰ ਪੂਰੀ ਦੁਨੀਆ ਦੇ ਲੋਕ ਭਾਰਤ ਦਾ ਰਾਜਪੁਤਨ ਕਹਿੰਦੇ ਸਨ। ਰਾਜਪੁਤਨ ਇੱਕ ਰੂਸੀ ਤਾਂਤਰਿਕ ਸੀ, ਜਿਸ ਨੇ ਆਪਣੇ ਜਾਦੂ ਟੂਣਿਆਂ ਨਾਲ ਪੂਰੇ ਰੂਸ ਨੂੰ ਹੀ 20ਵੀਂ ਸਦੀ ਵਿੱਚ ਗੁਲਾਮ ਬਣਾ ਲਿਆ ਸੀ। ਧੀਰੇਂਦਰ ਸ਼ਾਸਤਰੀ ਵੀ ਅਜਿਹਾ ਹੀ ਸੀ, ਜਿਸ ਨੇ ਸਿਰਫ ਇਕੱਲੀ ਇੰਦਰਾ ਗਾਂਧੀ ਨੂੰ ਹੀ ਆਪਣੇ ਵੱਸ ਵਿੱਚ ਕੀਤਾ ਤੇ ਫਿਰ ਦੂਜੇ ਸਾਰੇ ਆਪਣੇ ਆਪ ਹੀ ਉਸ ਦੇ ਵੱਸ ਵਿੱਚ ਹੋ ਗਏ। 6 ਫੁੱਟ ਲੰਮਾ, ਗੋਰੀ ਚਮੜੀ ਵਾਲਾ, ਵਾਲ ਖੁੱਲ੍ਹੇ ਹੋਏ, ਇਹ ਸਾਧ ਆਪਣੇ ਆਪ ਨੂੰ ਲੋਕਾਂ ਦਾ ਮਸੀਹਾ ਦੱਸਦਾ ਸੀ। ਬਹੁਤੇ ਲੋਕ ਇਸ ਸਾਧ ਦੇ ਅੱਗੇ ਇੰਨੇ ਗੋਡੇ ਟੇਕ ਗਏ ਸਨ ਕਿ ਇਸ ਨੂੰ ਈਸਾ ਮਸੀਹ ਦਾ ਦਰਜਾ ਦਿੰਦੇ ਸਨ। ਇੰਦਰਾ ਗਾਂਧੀ ਦਾ ਇਸ ਬ੍ਰਹਮਚਾਰੀ ਨਾਲ ਕੀ ਰਿਸ਼ਤਾ ਸੀ, ਇਸ ਦਾ ਖੁਲਾਸਾ ਖੁਦ ਇੰਦਰਾ ਗਾਂਧੀ ਵੱਲੋਂ ਆਪਣੀ ਇੱਕ ਦੋਸਤ ਨੂੰ ਲਿਖੇ ਖੱਤ ਵਿੱਚ ਹੋਇਆ। ਇਸ ਖੱਤ ਵਿੱਚ ਆਪਣੀ ਦੋਸਤ ਨੂੰ ਇੰਦਰਾ ਗਾਂਧੀ ਨੇ ਲਿਖਿਆ ਕਿ ਮੈਂ ਹੁਣ ਯੋਗ ਨੂੰ ਬੜੀ ਗੰਭੀਰਤਾ ਨਾਲ ਲੈਂਦੀ ਹਾਂ।
ਮੈਨੂੰ ਇੱਕ ਬੜਾ ਸੁੰਦਰ ਅਤੇ ਪਿਆਰਾ ਜੋਗੀ ਯੋਗ ਸਿਖਾਉਂਦਾ ਹੈ। ਉਸ ਦੀ ਸ਼ਖਸੀਅਤ ਅਤੇ ਉਸ ਦੀ ਸਰੀਰਕ ਡੀਲ ਡੌਲ ਮੈਨੂੰ ਉਸ ਵੱਲ ਆਕਰਸ਼ਿਤ ਕਰਦੀ ਹੈ, ਪਰ ਉਸ ਨਾਲ ਗੱਲਬਾਤ ਕਰਨਾ ਮੇਰੇ ਲਈ ਇੱਕ ਬੜੀ ਵੱਡੀ ਸਜ਼ਾ ਹੈ। 80 ਦੇ ਦਸ਼ਕ ਵਿੱਚ ਦੂਰਦਰਸ਼ਨ ਟੀਵੀ ਤੇ ਹਰ ਬੁੱਧਵਾਰ ਸਰਕਾਰ ਵੱਲੋਂ ਬ੍ਰਹਮਚਾਰੀ ਦਾ ਇੱਕ ਯੋਗ ਪ੍ਰੋਗਰਾਮ ਕਰਵਾਇਆ ਜਾਂਦਾ ਸੀ। ਜਿਸ ਵੇਲੇ ਇੰਦਰਾ ਗਾਂਧੀ ਨੂੰ 1977 ਦੀ ਐਮਰਜੈਂਸੀ ਤੋਂ ਬਾਅਦ ਭਾਰਤ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਹਟਾ ਦਿੱਤਾ ਗਿਆ, ਤਾਂ ਉਸ ਵਕਤ ਇਸ ਬ੍ਰਹਮਚਾਰੀ ਉੱਤੇ ਵੀ ਕਈ ਮੁਕੱਦਮੇ ਦਰਜ ਹੋਏ ਸਨ। ਕਈ ਕਈ ਵੱਡੇ ਆਰੋਪ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੇ ਇਸ ਧੀਰੇਂਦਰ ਸ਼ਾਸਤਰੀ ਉੱਤੇ ਲੱਗੇ ਸਨ। ਪਰ ਇਹ ਸਾਰੇ ਕੇਸ ਸਿਰਫ 3 ਸਾਲ ਹੀ ਰਹੇ। ਜਦੋਂ 3 ਸਾਲਾਂ ਬਾਅਦ 1980 ਵਿੱਚ ਦੁਬਾਰਾ ਇੰਦਰਾ ਗਾਂਧੀ ਦੀ ਸਰਕਾਰ ਆਈ, ਤਾਂ ਇਹ ਸਾਰੇ ਕੇਸ ਹੀ ਰਫੂ ਦਫੂ ਕਰ ਦਿੱਤੇ ਗਏ। ਪਰ ਸਾਲ 1980 ਵਿੱਚ ਸੰਜੇ ਗਾਂਧੀ ਇਸੇ ਬ੍ਰਹਮਚਾਰੀ ਦੇ ਜਹਾਜ਼ ਵਿੱਚ ਕ੍ਰੈਸ਼ ਹੋਣ ਤੋਂ ਬਾਅਦ ਮਾਰਿਆ ਗਿਆ ਸੀ। ਉਸ ਵਕਤ ਬਹੁਤ ਸਾਰੇ ਲੋਕਾਂ ਨੇ ਸੰਜੇ ਗਾਂਧੀ ਦੀ ਮੌਤ ਦਾ ਇਲਜ਼ਾਮ ਵੀ ਇਸੇ ਸ਼ਾਸਤਰੀ ਉੱਤੇ ਹੀ ਲਗਾਇਆ ਸੀ। ਸੰਜੇ ਗਾਂਧੀ ਦੀ ਮੌਤ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਮੇਨਕਾ ਗਾਂਧੀ ਨੂੰ ਵੀ ਘਰ ਤੋਂ ਇਸੇ ਧੀਰੇਂਦਰ ਸ਼ਾਸਤਰੀ ਨੇ ਹੀ ਕਢਵਾਇਆ ਸੀ। ਇਹਨਾਂ ਗੱਲਾਂ ਬਾਰੇ ਜਦੋਂ ਰਾਜੀਵ ਗਾਂਧੀ ਨੂੰ ਹੌਲੀ-ਹੌਲੀ ਪਤਾ ਲੱਗਣਾ ਸ਼ੁਰੂ ਹੋਇਆ, ਇਸ ਤੋਂ ਬਾਅਦ ਫਿਰ ਜਿਵੇਂ-ਜਿਵੇਂ ਰਾਜੀਵ ਗਾਂਧੀ ਦਾ ਪ੍ਰਭਾਵ ਵਧਦਾ ਗਿਆ, ਉਵੇਂ-ਉਵੇਂ ਹੀ ਫਿਰ ਬ੍ਰਹਮਚਾਰੀ ਖੁੱਡੇ ਲਾਈਨ ਲੱਗਦਾ ਗਿਆ। ਇਸੇ ਦੌਰਾਨ ਸਾਲ 1982 ਵਿੱਚ ਸਭ ਤੋਂ ਪਹਿਲਾਂ ਦੂਰਦਰਸ਼ਨ ਤੋਂ ਇਸ ਬ੍ਰਹਮਚਾਰੀ ਦਾ ਪ੍ਰੋਗਰਾਮ ਬੰਦ ਕਰਵਾਇਆ ਗਿਆ ਤੇ ਸਾਲ 1983 ਵਿੱਚ ਜੰਮੂ ਸਰਕਾਰ ਵੱਲੋਂ ਜੰਮੂ ਵਿੱਚ ਬ੍ਰਹਮਚਾਰੀ ਦੀ ਇੱਕ ਅਸਲਾ ਫੈਕਟਰੀ ਉੱਤੇ ਛਾਪਾ ਮਾਰਿਆ ਗਿਆ, ਜਿੱਥੋਂ ਕਰੋੜਾਂ ਦੇ ਹਿਸਾਬ ਨਾਲ ਗੈਰ ਕਾਨੂੰਨੀ ਵਿਦੇਸ਼ੀ ਹਥਿਆਰ ਬਰਾਮਦ ਕੀਤੇ ਗਏ ਸਨ। ਪਰ ਇਸ ਮਸਲੇ ਵਿੱਚ ਵੀ ਬ੍ਰਹਮਚਾਰੀ ਤੇ ਕੋਈ ਵੱਡੀ ਕਾਰਵਾਈ ਨਾ ਹੋ ਸਕੀ। ਜਦੋਂ 1984 ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੀ ਬ੍ਰਹਮਚਾਰੀ ਦੀ ਫਿਰ ਕਿਸਮਤ ਹੀ ਪਲਟ ਗਈ। ਰਾਜੀਵ ਗਾਂਧੀ ਦੇ ਸੱਤਾ ਸੰਭਾਲਦਿਆਂ ਹੀ ਬ੍ਰਹਮਚਾਰੀ ਦਾ ਪ੍ਰਧਾਨ ਮੰਤਰੀ ਆਵਾਸ ਵਿੱਚ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ। ਇੰਦਰਾ ਦੀ ਮੌਤ ਵਾਲੇ ਦਿਨ ਵੀ ਬ੍ਰਹਮਚਾਰੀ ਨੂੰ ਉਸ ਦੀ ਲਾਸ਼ ਦੇ ਲਾਗੇ ਨਹੀਂ ਸੀ ਜਾਣ ਦਿੱਤਾ ਗਿਆ, ਕਿਉਂਕਿ ਇਸੇ ਬ੍ਰਹਮਚਾਰੀ ਦੇ ਕਰਕੇ ਹੀ ਇੰਦਰਾ ਗਾਂਧੀ ਨੂੰ ਪੂਰੀ ਦੁਨੀਆ ਵਿੱਚ ਬਦਨਾਮੀ ਝੱਲਣੀ ਪਈ ਸੀ। ਤੇ ਫਿਰ ਅਖੀਰ 1994 ਵਿੱਚ ਸੰਜੇ ਗਾਂਧੀ ਵਾਂਗ ਹੀ ਧੀਰੇਂਦਰ ਸ਼ਾਸਤਰੀ ਆਪਣੇ ਜਹਾਜ਼ ਵਿੱਚ ਸਵਾਰ ਹੋ ਕੇ ਆਪਣੀ ਜ਼ਮੀਨ ਦਾ ਸਰਵਾ ਕਰਨ ਚੱਲਿਆ ਸੀ, ਪਰ ਜਹਾਜ਼ ਹਵਾ ਵਿੱਚ ਹੀ ਗੋਤੇ ਖਾਂਦਾ ਧਰਤੀ ਤੇ ਆਣ ਡਿੱਗਿਆ ਤੇ ਬ੍ਰਹਮਚਾਰੀ ਮਾਰਿਆ ਗਿਆ। ਇਸ ਤੋਂ ਬਾਅਦ ਕਈ ਆਸ਼ਰਮ ਉਸ ਦੇ ਖੰਡਰ ਬਣ ਗਏ ਤੇ ਕਈਆਂ ਨੂੰ ਸਰਕਾਰ ਨੇ ਐਕਵਾਇਰ ਕਰ ਲਿਆ। ਸੋ ਦੋਸਤੋ, ਇਹ ਸੀ ਕਹਾਣੀ ਇੰਦਰਾ ਗਾਂਧੀ ਦੇ ਯੋਗ ਗੁਰੂ ਧੀਰੇਂਦਰ ਸ਼ਾਸਤਰੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।